ਦੇਸ਼ ਦੀ ਰੱਖਿਆ ਦੇ ਲਈ ਆਪਣਾ ਸਿੰਦੂਰ ਭੇਜ ਰਹੀਆਂ, ਇਹ ਕਹਿਣਾ ਹੈ ਮਹਾਰਾਸ਼ਟਰ ਦੇ ਮਨੋਜ ਪਾਟਿਲ ਦੀ ਪਤਨੀ ਦਾ, ਜਿਨ੍ਹਾਂ ਦੇ ਵਿਆਹ ਨੂੰ ਹਾਲੇ ਸਿਰਫ ਤਿੰਨ ਦਿਨ ਹੋਏ ਨੇ। ਜੀ ਹਾਂ, ਮਨੋਜ ਪਾਟਿਲ ਜੋ ਫੌਜ ਦੇ ਵਿੱਚ ਡਿਊਟੀ ਕਰਦੇ ਨੇ ਤੇ ਉਹਨਾਂ ਨੂੰ ਅਚਾਨਕ ਫੋਨ ਆ ਜਾਂਦਾ ਹੈ ਕਿ ਡਿਊਟੀ ਤੇ ਵਾਪਸ ਆ ਜਾਓ, ਤੁਹਾਡੀ ਲੋੜ ਹੈ। ਜਿਸ ਤੋਂ ਬਾਅਦ ਪੂਰਾ ਪਰਿਵਾਰ ਉਹਨਾਂ ਨੂੰ ਜੋ ਹੈ ਉਹ ਟ੍ਰੇਨ ਦੇ ਵਿੱਚ ਚੜਾਉਣ ਆਉਂਦਾ ਹੈ, ਪਰ ਪਤਨੀ ਦੇ ਅੱਖਾਂ ਦੇ ਅਥਰੂ ਦੱਸ ਰਹੇ ਨੇ ਕਿ ਦਿਲ ਨਹੀਂ ਕਰ ਰਿਹਾ ਭੇਜਣ ਨੂੰ ਤੇ ਨਾ ਹੀ ਉਹ ਭੇਜਣਾ ਚਾਹੁੰਦੀ ਹੈ, ਪਰ ਕੀ ਕਰੇ, ਦੇਸ਼ ਦੇ ਲਈ ਇਹ ਕਰਨਾ ਪਵੇਗਾ। ਜੀ ਹਾਂ, ਇਹ ਵੀਡੀਓ ਜਿਹੜੀ ਹੈ ਉਹ ਮਹਾਰਾਸ਼ਟਰ ਤੋਂ ਸਾਹਮਣੇ ਆਈ ਹੈ, ਜਿੱਥੇ ਮਨੋਜ ਪਾਟਿਲ ਦਾ ਇਹ ਪੂਰਾ ਪਰਿਵਾਰ ਹੈ ਅਤੇ ਮਨੋਜ ਪਾਟਿਲ ਛੁੱਟੀਆਂ ਤੇ ਆਏ ਹੋਏ ਸੀ, ਵਿਆਹ ਦੇ ਲਈ ਆਏ ਹੋਏ ਸੀ ਤੇ ਵਿਆਹ ਨੂੰ ਹਾਲੇ ਸਿਰਫ ਤਿੰਨ ਦਿਨ ਹੋਏ ਸੀ। ਜੋ ਹੈ ਵਿਆਹ ਤੋਂ ਤਿੰਨ ਦਿਨ ਬਾਅਦ ਹਲੇ ਲਾੜੀ ਘਰ ਆਈ ਹੀ ਸੀ ਕਿ ਅਚਾਨਕ ਫੋਨ ਆ ਜਾਂਦਾ ਹੈ, ਜਿਸ ਤੋਂ ਬਾਅਦ ਉਹਨਾਂ ਨੂੰ ਵਾਪਸ ਜਾਣਾ ਪਵੇਗਾ ਅਤੇ ਇਸ ਵਾਪਸੀ ਦੇ ਵਿੱਚ ਪੂਰਾ ਪਰਿਵਾਰ ਭਾਵੁਕ ਹੈ। ਪਰ ਸਭ ਦੀਆਂ ਨਜ਼ਰਾਂ ਜਿਹੜੀਆਂ ਨੇ ਉਹ ਮਨੋਜ ਪਾਟਿਲ ਦੀ ਪਤਨੀ ਤੇ ਟਿਕੀਆਂ, ਜਿਸ ਦੇ ਅੱਖਾਂ ਦੇ ਵਿੱਚ ਅਥਰੂ ਸੀ, ਪਰ ਉਸਨੇ ਹੌਸਲੇ ਦੇ ਨਾਲ ਕਿਹਾ ਕਿ ਦੇਸ਼ ਦੀ ਰੱਖਿਆ ਦੇ ਲਈ ਮੈਂ ਆਪਣਾ ਸਿੰਦੂਰ ਭੇਜ ਰਹੀ ਹਾਂ। ਇਹ ਸ਼ਬਦ ਬਹੁਤ ਦਿਲ ਚੀਰਵੇਂ ਸੀ। ਇਹ ਸ਼ਬਦ ਸੁਣ ਕੇ ਬਹੁਤਿਆਂ ਨੇ ਇਸ ਲੜਕੀ ਦੇ ਲਈ ਤਾੜੀਆਂ ਵਜਾਈਆਂ ਤੇ ਕਿਹਾ ਕਿ ਮੁਲਕ ਦੇ ਲਈ ਅਜਿਹੇ ਲੋਕ ਜਿਹੜੇ ਨੇ ਹਮੇਸ਼ਾ ਆਪਣਾ ਜੀਵਨ ਸਮਰਪਣ ਕਰਦੇ ਨੇ। ਫੌਜੀਆਂ ਦੀ ਜ਼ਿੰਦਗੀ ਜੋ ਹੈ ਉਹ ਸੌਖੀ ਨਹੀਂ ਹੁੰਦੀ। ਦੇਖ ਸਕਦੇ ਹੋ ਕਿ ਫੌਜੀ ਦੀ ਜ਼ਿੰਦਗੀ, ਜਿਸਨੇ ਆਪਣੇ ਵਿਆਹ ਦੇ ਹਲੇ ਸੁਪਨੇ ਵੀ ਪੂਰੇ ਨਹੀਂ ਕੀਤੇ, ਜਿਸ ਦੇ ਹਲੇ ਵਿਆਹ ਦੇ ਰੰਗ ਵੀ ਨਹੀਂ ਉਤਰੇ, ਜਿਸ ਦੇ ਘਰੋਂ ਹਲੇ ਟੈਂਟ ਵੀ ਨਹੀਂ ਉਤਰਿਆ ਵਿਆਹ ਦਾ, ਜਿਸ ਦੇ ਘਰੋਂ ਹਲੇ ਪਕਵਾਨ ਵੀ ਵਿਆਹ ਦੇ ਖਤਮ ਨਹੀਂ ਹੋਏ, ਉਸ ਨੂੰ ਹੁਣ ਬਾਰਡਰ ਤੇ ਜਾਣਾ ਪਿਆ। ਇਹ ਵੀਡੀਓ ਬਹੁਤ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ। ਪਤਨੀ ਕੀ ਕਹਿ ਰਹੀ ਹੈ ਇਸ ਮੌਕੇ ਤੇ ਤੁਹਾਨੂੰ ਸੁਣਾਉਂਦੇ ਹਾਂ।
मला खूप अभिमान आहे, माझे मिस्टर बॉर्डरवर चालले. आज आमचा सत्यनारायणची पूजा होती, तरी मी त्यांना सपोर्ट करते, जा बुवा असं.
देशाचं संरक्षण महत्त्वाचं वाटतंय तुम्हाला?
हो, देशासाठी जा बुवा असं.
काय सांगणार अजून?
काहीच नाही.
ठीक.